ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਅਤੇ ਪ੍ਰੀਤ ਦਾ ਗੇਅਰ ਗੂਰ ਦਾ ਸਮਾਨ ਕੱਲ੍ਹ ਆ ਗਿਆ ਅਤੇ ਕੱਲ੍ਹ ਦੀ ਦਿਹਾੜੀ ਤਾਂ ਉੱਧਰ ਹੀ ਲੰਘ ਗਈ, ਫਿਰ ਬਾਕੀ ਹੋਰ ਸਮਾਨ ਮਹਿੰਗਾ ਬੜਾ, ਚਲੋ ਕਰਨਾ ਹੀ ਆ ਹੈ ਨਾ, ਪਰ ਆਪਦੇ ਆਪ ਨੂੰ ਦੁੱਖ ਜਿਹਾ ਲੱਗਦਾ ਵੀ ਜੋ ਕਿਸੇ ਦੇ ਵੱਧ ਪੈਸੇ ਲੱਗਦੇ ਹੋਣ। ਅਤੇ ਹੁਣ ਗੇਅਰ ਗੂਰ ਕਰ ਲਿਆ ਫਿੱਟ, ਉੱਪਰਲੀਆਂ ਸੈਟਿੰਗਾਂ ਰਹਿੰਦੀਆਂ ਨੇ, ਬੈਰਿੰਗ ਬੂਰਿੰਗ ਰਹਿ ਗਏ ਇੱਕ ਦੋ ਪਾਉਣੇ। ਹਾਂਜੀ, ਇੱਧਰੋਂ ਹੋ ਗਿਆ। ਇਹਦੀ ਵੀ ਆ ਬਾਡੀ ਦਾ ਜਿਹੜਾ ਵਿੱਚ ਸਾਈਜ਼ ਹੁੰਦਾ, ਸਿੰਮਾਂ ਪੈਂਦੀਆਂ ਨੇ, ਉਹ ਸਾਈਜ਼ ਮਰਿਆ ਹੋਇਆ ਸੀ, ਉਹ ਆਪਣੇ ਧੂਰੀਓਂ ਮਾਲ ਲਵਾ ਕੇ ਡਾਊਨ ਨਹੀਂ ਕਰਾਇਆ, ਉਵੇਂ ਫੁੱਲ ਸਾਈਜ਼ 'ਤੇ ਕਰਿਆ ਪਹਿਲਾਂ ਮਾਲ। ਖੜ੍ਹ ਜੀ ਖੜ੍ਹ ਜੀ, ਇੱਕ ਰਹਿ ਗਿਆ। ਤੇ ਚੱਲ ਚੱਕ ਤਾਂ ਚੱਕ, ਇੱਥੇ ਆਉਣ ਦੇ, ਆਉਣ ਦੇ ਉਹਨਾਂ ਨੂੰ, ਚੱਕ ਤੱਕ ਕਹਾਂ ਇਹ ਇੱਥੇ ਜਾਣ ਦੇ, ਹੋਰ ਤੱਕ ਆ ਚੱਕ ਜੋਤੀ ਗਰਾਰੀ, ਇਹ ਤਾਂ ਚੱਕ, ਚੱਲ ਗਈ। ਇਹ ਇਹ ਨਹੀਂ ਹੈਗਾ ਵੀ ਦੋ ਸਿੰਮਾਂ ਪਾ ਕੇ ਚੱਲੂ ਇਹ, ਦੂਜੀ 'ਤੇ ਕਦੇ ਕੰਮ ਨਹੀਂ ਕਰਦਾ, ਫਿਰ ਬਾਜ ਆਉਣੋਂ ਨਹੀਂ ਹਟਦੇ। ਪਿੱਤਲ ਦਾ ਮਾਲ ਲਵਾ ਕੇ ਅਤੇ ਜਿਹੜੀਆਂ ਇੱਧਰ ਸਾਈਡ 'ਤੇ ਸਿੰਮਾਂ ਹੁੰਦੀਆਂ ਨੇ ਉਹ 'ਚ ਵੀ ਟੋਏ ਪਏ ਹੋਏ ਤੇ ਉਹ ਵੀ ਪੂਰੀਆਂ ਬਰਾਬਰ ਕਰਾ ਕੇ
ਕਰ ਭਾਈ ਕਰਾਂ ਸੈੱਟ।
ਜਾਂਦੇ ਹੋਏ ਅਸੀਂ ਧੂਰੀ ਰੱਖ ਗਏ ਸੀ ਅਤੇ ਨਾਭਿਓਂ ਮੁੜਦੇ ਆਉਂਦੇ ਹੋਏ ਚੱਕ ਲਿਆ ਸੀ ਸਮਾਨ।
ਜੋਤੀ ਹੱਲੇ ਯਾਰ, ਗਰਾਰੀ ਨਹੀਂ ਬੈਠੀ ਦੀ। ਹੁਣ ਘੁੰਮਣਾ ਹਟਾਓ। ਹੁਣ ਹੱਲਿਆ।
ਹੁਣ ਗਈ ਆ ਬਾਜ, ਅੜਦੀ ਦੀ ਮਾੜੀ ਮੋਟੀ। ਆਹ ਗੋਲੀ ਨਿਕਲੀ ਆ ਵਿੱਚੋਂ ਜਿਹਨੇ ਕੰਮ ਕਰਿਆ।
ਕਰੋ ਸੈੱਟ ਇਧਰੋਂ।
ਵੱਡੇ ਪਏ ਨੇ ਦੰਦੇ ਦੰਦੇ ਇਹਦੇ। ਹੁਣ ਇਹਦੇ ਨਵੇਂ ਮਾਡਲ ਦੀ ਉਹ ਪੈ ਗਈ ਦੂਜੀ ਫੋਰ ਬਾਈ ਫੋਰ ਵਾਲੀ ਕਾਊਂਟਰ ਬਾਹਰੇ ਨਿਕਲ ਗਈ, ਨਾਲ ਉਹਦਾ ਹਾਊਸਿੰਗ ਵੀ ਲੈ ਜਾਂਦਾ ਸੀ। ਨਟਾ ਵੀ ਬਾਲਟੀ।
ਇਹ ਬਹੁਤ ਆਊ ਇੱਧਰ ਆਊ ਤਾਂ ਸਹੀ। ਮੈਂ ਨਾਟਕ ਦੇਖਣਾ ਸੀ ਥੋੜਾ।
ਗੈਲ ਰਮ ਵੀ ਖਤਮ ਸੀ, ਉਹ ਵੀ ਵੱਢ ਕੇ ਕੱਢਿਆ, ਬੜਾ ਬੁਰਾ ਹਾਲ।
ਛੋਟੇ ਨੇ ਇਹ ਨਹੀਂ ਹੈਗੇ।
ਹੂੰ ਉਹ ਤਾਂ ਪੈ ਗਿਆ
ਉਹਦੇ ਕਰਕੇ ਰਗੜਨਾ ਪਿਆ ਨਾ ਵੀਰ।
ਹੈ। ਆਹੋ, ਜਿਹੜਾ ਨਵਾਂ ਪਾਇਆ ਉਹਦੇ ਨਾਲ ਲੱਗਦੇ ਰਗੜ ਕੇ ਪਾਇਆ ਉਹ।
ਉਹ ਤਾਂ ਹੁਣ ਬਾਕੀ ਤੇ ਬੱਚਾ ਜੀ ਉਹ ਤਿੰਨ ਲੱਖ ਲੰਬੇ ਲੰਬੇ ਕਾਹਦੇ ਪਏ ਨੇ? ਉਹ ਪੰਜ।
ਨਟ ਤਾਂ ਐ ਲੱਗੇ ਨਾ, ਉਹ ਪਲੇਟ ਚ ਲਾ ਕੇ ਉਹ ਛੋਟੇ ਛੋਟੇ ਨਟ ਰਹਿ ਗਏ, ਉਹ ਛੋਟੇ ਰਹਿ ਗਏ ਹਨਾ, ਤਾਂ ਫਰਕ ਪੈ ਗਿਆ।
ਕੀ ਹੋ ਗਿਆ ਹੁਣ?
ਛੋਟੇ ਪੈਣਗੇ ਨਟ।
ਕਿਹੜੀ ਚ? ਇਹ ਚ?
ਹਾਂ, ਇੱਧਰ ਕਿੰਨੇ ਕੁ ਬਾਰੇ ਨੇ ਆਹ ਨਟ?
ਇਹ ਚ ਤਾਂ ਇੱਧਰ ਤਾਂ ਇਹ ਤਾਂ ਹੈ ਨਹੀਂ ਬਾਹਰੇ, ਟੱਕਰੇ ਆ ਤਾਂ ਪੂਰੀ ਪੂਰੀ,
ਫਿਰ ਇਹ ਚ ਵੱਡੇ ਪਾ ਲਿਆ ਪੂਰੇ ਨਟ ਨੇ ਚ
ਮਾੜੇ ਜਿਹੇ ਘਾਟੇ ਨੇ।
ਕੱਟ ਨੇ ਚ ਵੱਡੇ ਪੈਂਦੇ ਕਰ ਦਿੰਦੇ ਆ।
ਆਹੋ ਇਹ ਚ
ਤੇ ਐਂ ਕਰ, ਇੱਧਰਲੇ ਇੱਧਰਲੇ ਖੋਲੀ ਇਕੱਲੇ, ਕਿਉਂ ਉਧਰ ਕਰਾਉਣ ਚ ਨਾ ਬਾਹਰ ਇੱਧਰੋਂ ਆ ਜ਼ਿਆਦੇ ਬਾਹਰੇ ਜਾਣ।
ਇੱਧਰ ਆ ਹੋਣਗੇ ਯਾਰ, ਆ ਦੇ ਛੋਟੇ
ਆ ਪਏ ਨੇ ਛੋਟੇ ਆ ਵਿੱਚ ਹੀ ਨੇ ਸਾਰਾ।
ਹੈ ਨਹੀਂ, ਇਹ ਨਟ ਇੱਕ ਹੈ,
ਫਿਰ ਇੱਧਰ ਲੱਗ ਗਏ, ਉਹ ਮਿਕਸ ਹੋ ਗਏ।
ਤਿੰਨ ਨਟ ਹੋਰ ਪਏ ਨੇ ਲੰਬੇ ਲੰਬੇ।
ਚਾਰ ਹੋਰ ਚਾਹੀਦੇ ਨੇ। ਉਹ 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 ਤਿੰਨ ਇਹ ਸਾਰੇ ਇਹਦੇ ਸੀਗੇ, ਪੰਜ ਤਿੰਨ ਅੱਠ, ਇੱਧਰ ਛੇ ਤੇ ਦੋ ਅੱਠ, ਕੀ ਆ ਹੋਇਆ ਮਤਲਬ।
ਤਿੰਨ ਨਟ ਕਿਹੜੇ ਕਹਿੰਦਾ
ਉੱਪਰ ਤਾਰ ਤਾਂ ਨਹੀਂ ਹਿਲਿਆ ਸੀ ਉਹਨਾਂ ਨੇ।
ਪਤਾ ਨਹੀਂ ਹਿੱਲ ਗਈ ਉਹ। ਚੱਲ
ਫਿਰ ਆਹ
ਸੀਲਾ ਸੂਲਾ ਸਾਰਾ ਕੁਝ ਉੱਥੇ ਲਿਆਂਦਾ ਤੀ ਗੇਅਰ ਦੀਆਂ।
ਇਹ ਕੀ ਇਹਦੇ ਵੀ ਲੰਬੇ ਲਾ ਕੇ ਦੇਖ ਲੈ ਵੀਰੇ।
ਇੱਕ ਇਹਨੂੰ ਬਿਮਾਰੀ ਹੁੰਦੀ ਆ ਪ੍ਰੀਤ ਨੂੰ, ਗੇਅਰ ਟਾਈਟ ਪੈਣੇ ਵੀ ਸਹੀ ਨਹੀਂ ਪੈਂਦੇ, ਉਹ ਇਹਦਾ ਕਢਾਉਂਜਾ ਜਿਹਾ ਜਾਮ ਹੋ ਜਾਂਦਾ, ਇਹ ਕਿਸੇ ਪਾਸੇ ਨਹੀਂ ਹਿਲਦਾ। ਹੁਣ ਹੁਣ ਇੱਧਰੋਂ ਸਪਿਲਟ ਪੈਨ ਕੱਢ ਕੇ ਟਾਂਕਾ ਤੋੜ ਕੇ ਇਹਨੂੰ ਸਾਫ਼ ਕਰਕੇ ਫੇਰ ਗੇਅਰ ਸੌਖੇ ਪੈਣਗੇ। ਵਿੱਚ ਨਹੀਂ ਬੰਦਾ ਗੇਅਰ ਦਾ ਕਸੂਰ ਕੱਢੀ ਜਾਂਦਾ, ਕੋਈ ਕਲੱਚ ਦਾ ਕੱਢੀ ਜਾਂਦਾ। ਇਹ ਸਾਰੀਆਂ ਮਸ਼ੀਨਾਂ ਦੀ ਹੁੰਦਾ। ਦੂਜੀਆਂ ਦੇ ਵੀ ਕਈ ਵਾਰ ਟਾਈਟ ਪਾਏ ਹੁੰਦੇ ਨੇ, ਪੱਤੀ ਪੁੱਤੀ ਘੁੱਟ ਲੈਂਦੀ ਆ ਵੈਲਡਿੰਗ ਵੇਲੇ, ਉਹ ਵੀ ਇੱਕ ਦੋ ਸੀਜ਼ਨਾਂ ਬਾਅਦ ਟਾਈਟ ਪੈਣ ਲੱਗ ਜਾਂਦੇ ਨੇ। ਗਰਾਰੀ ਪੰਜਾਹ ਦੀ ਉੱਪਰਲੀ, ਦੂਜਾ ਸੈੱਟ ਆ ਪੰਦਰਾਂ ਦਾ ਅਠਾਈ ਜੀ। ਚੱਲਦਾ ਚੱਲਦਾ ਕੰਮ ਵਿਘਨ ਪੈ ਗਿਆ, ਮੀਂਹ ਆ ਗਿਆ, ਤਰਪਾਲ ਉੱਡ ਗਈ ਪਾਈ ਹੋਈ ਸੀ ਉੱਪਰ। ਅਤੇ ਹੁਣ ਬਰਾਬਰ ਦੂਜੀ ਮਸ਼ੀਨ ਲਾ ਕੇ ਦੋਨਾਂ ਤੋਂ ਦੀ ਪਾਉਣੇ ਆ ਤਰਪਾਲ। ਗੇਅਰ ਗੂਰ ਬੰਨਿਆ ਗਿਆ ਸਾਰਾ, ਬਸ ਉੱਪਰਲੇ ਮਾੜੇ ਮੋਟੇ ਜਿਹੇ ਫਿਟਿੰਗ ਵਾਲੇ ਕੰਮ ਰਹਿੰਦੇ ਨੇ। ਇੱਕੋ ਜਿਹੜੀ ਚਿੜੀ ਜੀ ਜਾਮ ਆ ਉਹਦੀ ਗੁੱਲੀ ਪੱਟ ਕੇ ਉਹਨੂੰ ਸਹੀ ਕਰਾਂਗੇ। ਅਤੇ ਮੌਸਮ ਹਾਲੇ ਵੀ ਬਹੁਤ ਖਰਾਬ ਆ, ਖੇਤਾਂ 'ਚ ਪਾਣੀ ਖੜ੍ਹ ਚੁੱਕਿਆ। ਪੰਦਰਾਂ ਸੌ ਨੌ ਸੋਲਾਂ ਬਾਨਵੇਂ ਤੋਂ ਤਾਂ ਵਧੀਆ ਤਿਆਰ ਖੜੀਆਂ ਨੇ, ਉਹ ਰੰਗ ਬਦਲਿਆ ਹੋਇਆ ਜਿਹਾ ਦੂਰ ਆ ਥੋੜ੍ਹਾ ਜਿਹਾ। ਟੁੱਟਮਾ ਟੁੱਟਮਾ ਕੰਮ ਇੱਥੇ ਚੱਲੇ ਪੈਂਦਾ ਹੁੰਦਾ ਦਸ ਤਰੀਕ ਤੋਂ ਪਹਿਲਾਂ ਪਹਿਲਾਂ। ਉਹ ਲਿਆਓ, ਕੀ ਕਰਦੇ ਹੋ? ਹੋ
ਨਾ ਇਹ ਕੰਮ ਨਾ ਕਰੀ, ਮੈਂ ਫਿਰ ਐਂ ਕੱਢਾਂ ਇੱਧਰ, ਐਂ ਬਣਾਈ ਮੇਰੀ।
ਹੂੰ ਤੇ ਫੇਰ ਲਾਉਣੇ ਆ ਇਹਦਾ ਲਵੇ ਕੰਮ ਅੱਜ, ਗਾਇ ਡਰਮ ਸਿੱਟਾਂਗੇ, ਪਾਵਾਂਗੇ ਇਹਦਾ, ਫਿਰ ਐਂ ਸਰਦਾ ਨਹੀਂ, ਮੂਹਰੇ ਵੀ ਕੰਮ ਦੇਖਣਾ। ਲਓ ਜੀ, ਕਲੱਚ ਕਲੱਚ ਹੋ ਗਿਆ, ਤੈਨੂੰ ਦਿੰਦੇ ਆ ਕੋਈ ਨਹੀਂ ਇੱਕ ਸ਼ਾਰਟ ਬਣਾ ਕੇ।
ਵੀਡੀਓ ਹੁਣ ਬਣਾ ਕੇ
ਗੇਅਰ ਵੀ ਹੋ ਗਿਆ ਓਕੇ। ਚਿਪੜਕਾਂ ਵੀ ਬਹੁਤ ਹੋ ਗਈ, ਮੀਂਹ ਜ਼ਿਆਦੇ ਆ ਗਿਆ। ਇਹਦਾ ਜਮਾ ਫ੍ਰੀ ਕਰਕੇ ਪਾਇਆ ਇਹ ਆ, ਵੈਲਡਿੰਗ ਤੋੜ ਕੇ ਬਾਹਰੇ ਕੱਢ ਕੇ ਤੇ ਰੇਗਮਾਰ ਲਾ ਕੇ ਇਹਨੂੰ ਤੇਲ ਤੂਲ ਮਾਰ ਕੇ ਡੀਜ਼ਲ ਪੂਰਾ ਰੈਲਾ ਕਰਿਆ। ਆਹ ਮਤਲਬ ਆਹ ਦੋਨੇ ਪਿੰਨਾਂ ਕੱਢ ਕੇ ਇਹਨੂੰ ਹਿਲਿਆ ਕੇ ਦੇਖ ਲੈ ਵੀ ਸਾਫ਼ ਹਿਲਦਾ ਇਹ ਪੂਰਾ। ਜਦੋਂ ਇਹ ਜਾਮ ਹੋ ਜਾਂਦਾ ਫਿਰ ਉੱਪਰੋਂ ਲੀਵਰ ਪੈਂਦਾ ਨਹੀਂ ਹੈਗਾ, ਜ਼ੋਰ ਲਵਾਈ ਜਾਂਦਾ ਹੁੰਦਾ।
ਘੁਮਾ ਕੇ ਪਾ ਲਾ, ਇੱਧਰ ਨੂੰ ਘੁਮਾ ਲਿਆ ਕਰ ਨਾਲ ਇੱਧਰ ਆਈ ਕਿੱਥੇ ਗੋਟੀ ਵਾਲੀ
ਆਪਾਂ ਨੁਕਸ ਕੱਢੀ ਜਾਂਦੇ ਹੁੰਦੇ ਹਾਂ ਗੇਅਰ ਦਾ ਜਾਂ ਕਲੱਚ ਦਾ। ਜਿਵੇਂ ਹੁਣ ਇਹਦੇ ਗੇਅਰ ਨਿਕਲਣ ਲੱਗ ਜਾਂਦੇ, ਜਿਹਨੇ ਸਾਹਮਣੇ ਐਲਕੀ ਬੋਲਟ ਟੱਕਰ ਹੁੰਦੇ ਨੇ ਕੰਪਾਸਾਂ ਦੇ, ਇੱਕ ਤਾਂ ਸਾਈਡ ਤੇ ਹੁੰਦੇ ਨੇ, ਸਾਈਡ ਆਏ ਢਿੱਲੇ ਕਰਕੇ ਜਿਹੜਾ ਨਿਕਲਦਾ ਉੱਪਰਲੇ ਨੂੰ ਮਾੜਾ ਮਾੜਾ ਕਸੀ ਚੱਲੇ, ਜਿਵੇਂ ਇੱਕ ਗੇੜਾ ਕੱਸਤਾ ਤਾਂ ਜਾਣੀ ਕਿ ਇਹਦੀ ਲੋੜ ਨਹੀਂ ਪੈਂਦੀ ਹੁੰਦੀ ਸਪਰਿੰਗ ਸਪਰੁੰਗ ਬਦਲਣ ਦੀ। ਮੀਂਹ ਨੇ ਕੰਮ ਖੜਾਤਾ ਸੀ, ਪਹਿਲਾਂ ਤਰਪਾਲ ਪਾਈ ਹੋਈ ਸੀ, ਉਹ ਇੱਕ ਆਇਆ ਸੀ ਬਾਈ, ਉਹ ਕਹਿੰਦਾ ਲਾ ਦੋ, ਮੁੜ ਕੇ ਇਹੀ ਜੀ ਲਾਹੀ ਜਦੀ ਮੀਂਹ ਆ ਗਿਰਿਆ। ਅਸੀਂ ਵਧੀਆ ਰੱਸੀਆਂ ਰੁੱਸੀਆਂ ਨਾਲ ਬੰਨੀ ਸੀ।
ਪੁਲੀ ਤਾਂ ਪੱਟਣੀ ਪੈਣੀ, ਹੁਣ ਤਾਂ ਪਹਿਲਾਂ ਦੇਖਿਆ ਨਹੀਂ ਕਿ ਪਾਉਣੀ ਆ।
ਬਾਅਦ ਚ ਦੱਸਦਾ ਇਹ।
ਫਿਰ ਪੁਲੀ ਪੱਟ ਕੇ ਪੈਣੀ ਵੀ ਨਹੀਂ ਪੈਂਦੀ, ਫਿਰ ਪੁਲੀ ਵੀ ਨਹੀਂ ਪੈਂਦੀ ਇਹ ਤਵਾ ਪਤਾ ਨਹੀਂ ਪੈਂਦੀ, ਨਹੀਂ ਪੈਂਦੀ।
ਹੂੰ ਕੁੜੀ ਬੋਲੀ ਗਰੰਟੀ ਆ ਜੇ ਬਾਤੀ
ਪਾ ਲਾ
ਚਲੋ ਚਲੋ ਦੇਖੋ ਅੱਜ, ਚਲੋ
ਇਹ ਵੀ ਰਹੀ
ਲੈ ਫਿਰ ਪਹਿਲਾਂ ਉਹ ਪੁਲੀਆ ਪੱਟ ਲੈਣਾ।
ਨਾ ਪੁਲੀ ਪੱਟ ਤੂੰ, ਕੋਈ ਗੱਲ ਨੀ, ਮੈਨੂੰ ਪਾ ਕੇ ਦਿਖਾਈ ਬਾਅਦ ਚ ਪੁਲੀ ਪਾ ਕੇ ਦਿਖਾਈ, ਬਾਅਦ ਚ ਪੁਲੀ ਪਾ ਕੇ ਦਿਖਾਈ।
ਨਾ ਸਮਾਨ ਸਾਹਮਣੇ ਸਾਰਾ ਨਹੀਂ ਲਿਬੜਦਾ ਸੀ। ਹੁਣ ਬੰਦਾ ਜੋਤੀ ਕਹਿੰਦਾ ਮੇਰੇ ਤੋਂ ਬੁਰਾ ਕੋਈ ਨਹੀਂ, ਜਿਹੜੀ ਚੀਜ਼ ਚੱਕਣੀ ਉੱਥੇ ਰੱਖਣੀ ਹੈ।
ਹਾਂ ਬਈ ਇੱਥੇ ਦੂਰ ਪਿਆ
ਇਹ ਵੀ ਚੌਦਾਂ ਦੀ ਕੱਢਣੀ ਹੈ ਇਹਦੀ, ਆਹ ਹਾਲਤ ਹੈ ਇਹਦੀ।
ਚਲੋ ਉਹ ਤਾਂ ਸਮਝਿਆ ਠੀਕ ਹੈ, ਉਹਦਾ ਡਨ ਹੈ ਬਸ।
ਪੰਦਰਾਂ ਦੰਦੇ ਵਾਲੀ ਪਾਵਾਂਗੇ,
ਆਹ ਪੁਲੀ ਪੱਟ, ਪੁਲੀ ਪੱਟ ਗਿਆ ਆਹ ਦੂਆ ਪੁਲੀ ਪੱਟ।
ਕਿਉਂਕਿ ਚੋਕ ਵੱਧ ਹੁੰਦੀ ਸੀ, ਉਹ ਵੀ ਹਟਾਉਣੀ ਹੈ।
ਆ ਜਾ ਵੀ ਵੀਡੀਓ ਤੇ ਮਾੜਾ ਜਾ,
ਬੁਲਾ ਲਿਆ ਕਿਤੇ।
ਹੈ ਕੀ ਲਿ ਕੀ ਲਿਆ ਮੈਂ ਪਲਾਸ?
ਵੀਡੀਓ ਤੇ ਆ ਜਾ। ਇਹ ਕਹਿੰਦਾ ਪੁਲੀ, ਇਹ ਇਹ ਕਹਿੰਦਾ ਕਹਿੰਦਾ ਪੁਲੀ ਪੱਟ ਕੇ ਇੱਕ ਤਵਾ ਪਾ ਕੇ ਉਹਦੇ ਬਾਅਦ ਪੁਲੀ
ਹਟ ਜਾ, ਨਹੀਂ ਸੰਦ ਤਾਂ ਮੈਂ ਲਿਆਉਣਾ ਨਾ। ਹੁਣ ਥੋੜਾ ਵੀ ਵਧੀਆ ਆ ਗਿਆ, ਪਹਿਲਾਂ ਦੋ ਤੋੜ ਤੇ।
ਨਹੀਂ, ਉਹਦੇ ਬਾਅਦ ਕਹਿੰਦਾ ਪੁਲੀ ਪਾਉਣੀ ਆ।
ਚੱਲ ਲੈ ਫੜ।
ਹੁਣ ਪੁਲੀ ਪੱਟ ਕੇ ਤਵਾ ਪਾ ਕੇ ਉਹਦੇ ਬਾਅਦ ਪੁਲੀ ਪਾਉਣੀ ਆ।
ਹਾਂ ਚੱਲ ਇਹ ਵੀ ਦੇਖ ਲੈ,
ਇਹ ਵੀ ਦੇਖ ਲਓ।
ਇੱਕ ਚੀਜ਼ ਪਊ।
ਮਿੱਠੀਏ ਮਿੱਠੀਏ, ਇਹ ਟੇਢਾ ਕਰਕੇ ਕੱਢੇ ਸੀ ਮੈਂ,
ਐ ਚੱਕੜ ਬਾਹਲਾ ਹੋ ਗਿਆ ਓਏ।
ਹੂੰ
ਟੇਢਾ ਕਰਕੇ ਤਵਾ ਕੱਢਿਆ, ਤਵਾ ਉਹ ਕਰਿਆ ਸੀਗਾ।
ਜੇ ਕੱਲੀ ਪੁਲੀ ਬਦਲੀ ਹੋਵੇ ਆਪਾਂ ਫੇਰ ਕਿਵੇਂ ਬਦਲੀ ਜਾਊ?
ਭਾਈ ਬਦਲੀ ਨਹੀਂ ਜਾਂਦੀ। ਆਹ ਕੱਢੇ ਬਣਾ ਇਧਰੋਂ ਜਗਾੜ ਹਲਿਆ ਬਣਾ ਸਾਰਾ।
ਰੋਡ ਪੁਲੀ ਕਿਵੇਂ ਪਊ ਫਿਰ ਜੇ ਕੱਢ ਪੈਂਦੀ ਆ?
ਪੈਂਦੀ ਨਹੀਂ ਰੋਡ ਪੁਲੀ ਤੇ, ਲੋੜ ਹੀ ਨਹੀਂ ਪੈਂਦੀ।
ਚਲਾਈ ਆ ਮੈਂ ਰੋਡ ਪੁਲੀ ਪਾ ਕੇ, ਇਹ
ਨਹੀਂ ਚੱਲਦੀ, ਨਹੀਂ ਚੱਲਦੀ। ਤੋਰ ਕੇ ਦਿਖਾ ਦੀ ਮੈਨੂੰ ਖੱਤੇ 'ਚ ਰੋਡ ਪੁਲੀ ਪਾ ਕੇ।
ਇਹ ਹਾਈ ਸਪੀਡ ਹੈ,
ਇਹ ਹਾਈ ਸਪੀਡ ਘੇਰਾ ਸੀ ਨਾ ਇਹਦੇ, ਰੋਡ ਤੇ ਤਾਂ ਪਾ ਕੇ ਪੈਂਦੇ ਪਏ, ਇਹ ਕੱਢਦੇ ਹੀ ਨਹੀਂ ਹੈਗੇ।
ਉਹ ਰੋਡ ਤੇ ਤਾਂ ਪਾ ਕੇ ਲੈ ਕੇ ਜਾਣੀ ਪੈਂਦੀ ਤਾਂ ਹੈਗੀ, ਫਿਰ ਉਦੋਂ ਵੀ ਪੁਲੀ ਨਿਕਲਦੀ ਤਾਂ ਹੈਗੀ ਆ।
ਰੋਡ ਤੇ ਤਾਂ ਪੈਂਦੀ ਆ, ਕੰਪਨੀ ਨਹੀਂ ਦਿੰਦੀ ਹੈਗੀ ਰੋਡ ਤੇ ਪਾਉਣ।
ਕੰਪਨੀ ਨਹੀਂ ਦਿੰਦੀ, ਉਹਦਾ ਆਪਾਂ ਹੀ ਧੱਕਾ ਕਰਦੇ ਆ।
ਹੋਰ ਹੁਣ
ਆਪਾਂ ਕਹਿੰਦੇ ਆ ਵੀ ਟਰੱਕਾਂ ਨੂੰ ਲਾਉਂਦੀ ਜਾਵੇ ਬਸ, ਫਿਰ
ਬਸ ਤੂੰ ਪਹਿਲਾਂ ਗੌਰ ਕਰਨੀ ਸੀ ਮਾੜੀ ਠੰਡ।
ਮੈਂ ਦੇਖੀ ਫਿਰ ਹੁਣ ਪਾ ਕੇ ਦਿਖਾਉਂ ਇਹ ਵੀ ਫਿਰ ਜੇ ਮੰਨੇਗਾ ਫਿਰ ਜੇ ਪਾ ਦਿਆਂ
ਬਾਪਾ ਦੇ ਮੰਨ ਜੂ ਤੈਨੂੰ ਪਾ ਦੇ, ਮਹਿੰਦਰ ਸਿੰਘ ਨੂੰ ਮੰਨੀ ਹੋਰ
ਮੰਨਾਂਗੇ ਮਹਿੰਦਰ ਸਿੰਘ ਨੂੰ।
ਲੈ ਤੀਹ ਬੱਤੀ ਚਾਬੀ ਲਿਆ ਕੇ ਦੇ,
ਤੀਹ ਬੱਤੀ ਤਾਂ ਹੈ ਨਹੀਂ ਬਣਾਉਣੀ ਪੈਣੀ।
ਛੱਤੀ ਇਕਤਾਲੀ ਲਿਆ ਦੇ।
ਲੈ ਦੋਨੇ ਹੀ ਲੈ ਲੈ ਜਿਹੜੀ ਆਉਂਦੀ ਹੈ ਤੈਨੂੰ। ਲੈ ਫੜ,
ਤੀਹ ਬੱਤੀ ਦੀ ਲਾ ਲਾ
ਪ- ਪਹਿਲੀ ਛੱਤੀ ਇਕਤਾਲੀ ਲਾ ਦੀ
ਨਾ, ਤੂੰ ਤੀਹ ਬੱਤੀ ਦੀ ਕਹਿੰਦਾ ਸੀ ਲਾ ਲਾ।
ਉਹ ਛੋਟਾ ਜਿਹਾ ਲੱਗਦਾ ਦੇਖਣ ਨੂੰ।
ਲੈ ਸੱਟ ਲਾ ਉਧਰੋਂ ਪੁਲੀ ਦਾ।
ਜੱਗੀ ਚੱਕ
ਆਈ ਨਿਕਲ ਜੂ, ਆਈ ਨਿਕਲ ਜੂ, ਮਾੜੀ ਸੱਟ ਲਾ ਲਾ ਇੱਥੇ।
ਨਹੀਂ ਨਿਕਲਦੀ,
ਥੋੜ ਕੇ ਤਾਂ ਦੇਖ, ਕੱਢੀ ਵੀ ਨਹੀਂ ਹੋਣੀ।
ਕੱਢੀ ਹੋਈ ਇਹ।
ਆਹ ਰਾੜ ਚੱਕ ਲੰਬੀ ਜੱਗੀ। ਹਟ ਜਾ, ਹੁਣ ਵੀਡੀਓ ਰੋਕ ਲਈਏ, ਫਿਰ ਕੱਢ ਲਈਏ ਪੁਲੀ ਪਾਲੀ, ਕਿਤੇ ਹੋਰ ਨਾ ਫੋਨ ਡੀਪੇ।
ਮੈਂ
ਪਾ ਪਾ ਪਤਲੀ ਵੀਡੀਓ ਬਣਾਉਣੇ ਆ,
ਹਾਂ ਚੱਲ, ਹਾਂ
ਉਹ ਕੱਢ ਤਾਂ ਦਿੱਤੀ ਸਾਹਮਣੇ
ਪਾ ਤਾਂ ਸੀ ਫਿਰ ਹੁਣ
ਚੱਲ ਪਾ ਹੁਣ।
ਲੈ।
ਇਹ ਹਾਂ ਜਿੱਤ ਗਿਆ ਵੀ ਜਿੱਤ ਗਿਆ ਮੁਖਤਿਆਰ ਜਿੱਤ ਕੇ।
ਬਸ ਠੀਕ।
ਕੀ ਕਹਿੰਦਾ ਹੁੰਦਾ ਉਹ ਮੱਕੀ ਵਾਲਾ?
ਹੂੰ ਉੱਨੀ ਦਾ ਰਹਿ ਗਿਆ ਨਾਟਕ ਸੁਣਾ
ਹੂੰ
ਉਧਰ ਹੀ ਕਰਾਂ।
ਇਹ ਜਾ ਇੱਕ ਆਹ ਬਰੀਜਰ ਖੋਲਣਾ ਜੱਗੀ, ਇਹਦਾ ਚੌਦਾਂ ਪੰਦਰਾਂ ਲਿਆ ਦੀ ਯਾਰ ਮੋਰੇ।
ਇਹ ਕੀ ਗੱਲ ਹੋ ਵੱਡਾ ਲੱਗੂਗਾ, ਵੱਡਾ ਆ ਨਾ ਨਾ
ਤੇਲ ਨਹੀਂ ਪਾਉਣਾ ਇਹ 'ਚ, ਉਹ ਥੱਲੇ ਵਾਲਾ ਖੁੱਲਦਾ ਨਹੀਂ ਹੈਗਾ, ਫਰੀ ਆ ਉਹ। ਉੱਤੋਂ ਕੇਰਾ ਖੋਲ ਲੈ, ਫਿਰ ਉਹਨੂੰ ਕੱਲੇ ਨੂੰ ਖੋਲ ਲਾਂਗੇ ਚਾਬੀ ਨਾਲ। ਥੱਲੇ ਆਏ ਤੇ ਜ਼ੋਰ ਮਾਰਿਆ ਹੋਇਆ ਪਹਿਲਾਂ ਕਿਸੇ ਨੇ।
ਚੌਦਾਂ ਨੰਬਰ ਦੀ ਲੱਗੂ
ਆ ਦੇ ਚੌਥਾ ਥੱਲੇ ਵਾਲਾ ਫਰੀ ਕਰਿਆ ਪਿਆ, ਗੋਲ ਕਰਿਆ ਪਿਆ ਨਟ।
ਲਿਆ। ਹੁਣ ਦੇ
ਦੇਖ ਇਹਨੂੰ ਚਾਬੀ ਲਾ ਕੇ ਕਿਸੇ ਹੋਰ ਪਹਿਲੂ ਜੇ ਚ ਪਾ ਲਈ। ਹੋਰ ਲਿਆਵਾਂ ਚਾਬੀ? ਬਾਹਲਾ ਟਾਈਟ ਹੈ।
ਚੌਵੀ ਸਤਾਈ ਦਾ ਪਾਨਾ ਨਹੀਂ ਯਾਰ, ਤੇਈ ਦਾ ਲੱਗੂ ਨੂੰ ਅਸਲ 'ਚ। ਠੀਕ ਆ।
ਕੈਸੇ ਹੋ? ਤੇ ਤੇ ਗੋਟੀ ਉਹ ਲੈ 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 ਗੋਟੀ ਚੱਕ ਤੇ ਦੀ।
ਇੱਕ ਉੱਨੀ ਦੀ ਗੋਟੀ ਵੀ ਲਿਆਈ ਯਾਰ।
ਉੱਨੀ ਨੰਬਰ ਉੱਨੀ
ਮਾਰ ਤੇ ਟੱਕ ਲਾ ਦੇ।
ਮੈਨੂੰ ਤੇ ਐਂ ਲੱਗਦਾ ਵੀ ਜਿੱਦਾਂ ਭਾਊ ਉਹਨਾਂ ਨੇ ਆ ਗੋਟੀਆਂ ਕਿਤੇ ਵਰਤੀਆਂ ਨਹੀਂ ਜਾਂਦੀਆਂ ਉਹਨਾਂ ਨੇ।
ਖੜ ਜਾ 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 ਮਿੰਟ।
ਤੇ ਸੈੱਟ ਇਦਾਂ ਦਾ ਨਵਾਂ ਹੀ ਹੁੰਦਾ ਵਾ।
ਕਿਹੜਾ?
ਆਹ ਜਿਹੜਾ ਗੋਟੀਆਂ ਵਾਲਾ ਸੈੱਟ, ਉਹਨਾਂ ਨੇ ਕਿਤੇ ਜ਼ਿਆਦਾ ਵਰਤਿਆ ਹੀ ਨਹੀਂ ਇਹਨੂੰ।
ਹੂੰ
ਇੱਧਰ ਦੀ ਯਾਰ ਕਸੀ ਨਾਟਾ ਉੱਨੀ ਵਾਲੇ
ਕਿਹੜੇ? ਲੈ ਪਾਨਾ ਦੇ ਮੈਨੂੰ ਇੱਧਰ ਦੀ।
ਲੈ ਫੋਨ
ਆਹ ਫੜ ਲੈ, ਲੈ ਗੋਟੀ ਕਪਾਲੀ
ਗੋਟੀ ਦੇ
ਲੈ
ਇਹ ਆਪਾਂ ਨੂੰ ਬੀਤ ਨਹੀਂ ਹੈਗੀ।
ਬਣਾ ਲਾਂਗੇ, ਹਾਰ ਨਾਲ ਹੀ ਖੋਲਾਂਗੇ।
ਉਹ ਹੈਗੀ ਆ ਉਹ ਇੱਕ ਉਹ ਉਹਦੇ ਨਾਲ
ਉੱਪਰ ਲਾ ਕੇ ਅਸੀਂ
ਉਹ ਟੀਪ ਧਰ ਕੇ ਦੇਖ ਲੈਂਦੇ ਹਾਂ।
ਉਹਦਾ ਵੀਰ ਕਹਿਣਾ
ਉੱਪਰ ਹੀ ਆ ਤੇ ਟੱਕਣ ਦਾ ਉਹ। ਕਿਹੜੀ ਕਹਿੰਦਾ
ਉਹ ਤੇਲ ਹੈ, ਮੈਂ ਉਹਦੇ ਟੱਕਰ ਦੇ।
ਵੱਡੀ ਦਾ ਹੈਗਾ ਟੱਕਣ ਨਾਲ ਹੀ ਦਾ ਇਹ।
ਫੜੀ।
ਉਹ ਤਾਂ ਅੰਦਰ ਹੀ ਰੱਖਦੀ ਸੀ। ਚੱਲ ਹੋ ਗਿਆ ਇੱਧਰ ਪਾਨੇ ਚਾਬੀ ਰੱਖ ਨਾਲੀ ਕਿਤੇ ਹੋਰ ਲੜ ਪਏ। ਆ ਖੁੱਲ ਗਿਆ
ਮੂੰਹ ਕਾਲਾ ਕਰ ਲਿਆ। ਆ ਗਿਆ ਲੋਟ। ਚੱਕੀ ਤੇਲ ਵਾਲੀ ਬਾਲਟੀ।
ਅੰਦਰ।
ਇਹਦਾ ਢੱਕਣ ਕਿੱਥੇ ਆ?
ਕਿਹਦਾ?
ਆਹ ਕਹਿੰਦਾ
ਇਹਦਾ ਨਹੀਂ ਪਤਾ ਯਾਰ, ਕੱਲ ਐ ਡੀਜ਼ਲ ਕੱਢਿਆ ਸੀ ਉਦੋਂ ਦੀ।
ਉਹ ਦੋ ਖੋਲ ਕੇ ਲੱਗੇ
ਪਹਿਲਾਂ ਇਹ ਚ ਰਿਡਕਸ਼ਨ ਚ ਉਹ ਪਾ ਪਿਆ ਦੀ ਮਗਲੈਲ ਦੂਜਾ ਹੀ ਲਾਲ ਘੋੜਾ ਜਾ, ਤਾਂ ਹੀ ਜੰਗਾਲ ਲੱਗ ਗਈ ਉਹਨੂੰ। ਲੈ ਫੜ
ਕਿੰਨਾ ਕੁ ਪਾ ਦੀ? ਤਿੰਨ ਕੁ ਲੀਟਰ ਪਾ ਦੀ।
ਇੱਧਰ ਦੇਖ ਲਾਂਗੇ ਲੈਵਲ ਚ ਕਿੱਥੇ ਕੁ ਆਉਂਦਾ। ਚੱਲ ਆ ਲੀਟਰ ਜਿੰਨਾ ਪਾ ਦੇ।
ਲੀਟਰ ਦੇ ਨਾਲ ਉਹ ਲੈ ਵਿੱਚ।
ਹਾਏ ਹਾਏ ਲਬੇੜਤਾ। ਮੀਂਹ ਨੇ ਕੰਮ ਖਰਾਬ ਕਰਤਾ ਤੇ ਕਲੱਚ ਕਲੁੱਚ ਹੋ ਗਿਆ ਫਿੱਟ, ਗੇਅਰ ਹੋ ਗਿਆ, ਡਿਸਕ ਦਾ ਕੰਮ ਹੋ ਗਿਆ। ਇਹ ਡਿਸਕ ਦਾ ਇਹੀ ਚੱਕਰ ਹੁੰਦਾ ਵੀ ਜਦੋਂ ਜਿਹੜਾ ਇਹਦਾ ਪਿਸਟਨ ਹੁੰਦਾ ਉਹ ਪਿੱਛੇ ਮੁੜਨੋਂ ਹਟ ਜਾਂਦਾ ਹੁੰਦਾ। ਉਹਨੂੰ ਵਧੀਆ ਰੇਗ ਰੂਗ ਮਾਰ ਲਾ ਕੇ, ਮਗਲੈਲ ਲਾ ਕੇ, ਸਾਫ਼ ਕਰਕੇ ਹੱਥ ਨਾਲ ਕੰਮ ਕਰਨਾ ਚਾਹੀਦਾ ਉਹਨੂੰ, ਵੀ ਅੰਦਰ ਹੱਥ ਨਾ ਜਾਵੇ। ਉੱਧਰੋਂ ਜਿੱਥੇ ਨਟ ਹੁੰਦਾ ਚੌਦਾਂ ਨੰਬਰ ਦਾ, ਉੱਥੋਂ ਕਿਸੇ ਚੀਜ਼ ਨਾਲ ਮਾੜਾ ਜਿਹਾ ਫੇਰ ਪਿੱਛੇ ਤੋਰ ਲਿਆ, ਫੇਰ ਉਹ ਸਹੀ ਕੰਮ ਕਰਦਾ। ਅਤੇ ਗੇਅਰਾਂ ਵਾਲਾ ਇਹ ਹੋ ਗਿਆ, ਗੱਲ ਦੱਸੀਏ ਵੀ ਜਿਵੇਂ ਗੇਅਰ ਨਿਕਲਣ ਲੱਗ ਗਿਆ, ਪਹਿਲਾ ਕੰਮ ਤਾਂ ਵੀ ਚਲੋ ਇਹ ਸਪਰਿੰਗ ਬਦਲਣ ਦੀ ਲੋੜ ਨਹੀਂ ਹੁੰਦੀ, ਸਾਈਡ ਵਾਲੀ ਐਲਕੀ ਢਿੱਲੀ ਕਰਕੇ ਸਾਹਮਣੇ ਵਾਲੀ ਥੋੜ੍ਹੀ ਜਿਹੀ ਕੱਸ ਲਈ।
ਉਦੋਂ ਬਾਅਦ ਜਿਵੇਂ ਗੇਅਰ ਪੈ ਨਹੀਂ ਰਿਹਾ, ਮੰਨ ਲਾ ਉੱਧਰੋਂ ਖਾਂਚਾ ਵੀ ਮੁੱਕ ਗਿਆ ਆਪਣਾ, ਇੱਧਰ ਪੈ ਨਹੀਂ ਰਿਹਾ, ਤਾਂ ਇਹਨਾਂ ਦੇ ਵਿੱਚੋਂ ਇਹਦੀ ਲੰਬਾਈ ਵਧਾ ਲੇ, ਜਿਵੇਂ ਇਹਨੂੰ ਵੱਧ ਕਰ ਲਿਆ। ਜੇ ਟਾਈਟ ਹੋਈ ਹੋਈ ਹੈ ਤਾਂ ਫਿਰ ਵੀ ਨਹੀਂ ਗੇਅਰ ਪੈਂਦਾ ਹੈਗਾ। ਹੁਣ ਇਹਦੇ ਇਹ ਸਾਰੇ ਕੰਮ ਨਿਬੜ ਗਏ, ਇਕੱਲਾ ਉਹ ਮਰੂਤੀ ਵਾਲੇ ਐਂਡ ਜੇ ਪਾਉਣੇ ਰਹਿ ਗਏ ਇਹਦੇ, ਜਿਹੜੇ ਕੈਬਨ ਥੱਲੇ ਨੇ। ਇੱਥੇ ਇੱਕ ਸੂਤੇ ਜੇ ਥਾਵੇਂ
ਪੂਰੀ ਦੇ ਘਿਆ ਕਰਕੇ ਉਹ ਤੇਲ ਦੀ ਸੀ ਮੈਂ ਸਾਂਭੀ ਆ।
ਇਹ ਆ ਆ ਗਿਆ, ਆਹ ਦਿਖੇ ਹੀ ਨਹੀਂ। ਇਹ ਵੀ ਜਦੋਂ ਖਰਾਬ ਹੋ ਜੇ ਨਾ, ਢਿੱਲ ਮਾਰਨ ਲੱਗ ਜਾਂਦਾ ਇੱਥੇ, ਉਦੋਂ ਵੀ ਨਹੀਂ ਕੰਮ ਕਰਦਾ ਇਹ। ਇਹ ਪਾਉਣਾ ਨਵਾਂ ਇੱਕ। ਬਾਕੀ ਬਾਬੇ ਦੀ ਕਿਰਪਾ ਨਾਲ ਸੋਹਣਾ ਹੋਈ ਜਾਂਦਾ ਕੰਮ। ਇਹ ਹੁਣ ਇਹਦੇ ਕਾਊਂਟਰ ਪੈ ਗਈ, ਚਾਹੇ ਫੋਰ ਬਾਈ ਫੋਰ, ਚਲੋ ਉੱਥੇ ਹੁਣ ਹਜ਼ਾਰ ਰੁਪਈਏ ਦਾ ਫਰਕ ਪੈਣਾ ਸੀ ਹੈ ਨਾ, ਵੀ ਗਾਂਹ ਵਾਸਤੇ ਕੋਈ ਲੋੜ ਹੈ ਫੋਰ ਬਾਈ ਫੋਰ ਲਵਾਉਣਾ, ਵੀ ਦੁਬਾਰੇ ਗੇਅਰ ਖੋਲ੍ਹਣ ਦੀ ਲੋੜ ਨਹੀਂ। ਇਹ ਵੀ ਕੰਮ ਹੋ ਗਿਆ ਇਹਦਾ। ਇੱਕ ਇਹ ਗੱਲ ਦੀ ਹੈਰਾਨੀ ਹੈ ਵੀ ਜਿਹੜਾ ਬੰਦਾ ਰੱਖਿਆ ਹੋਇਆ, ਫਿਰ ਉਹ ਮਾੜਾ ਨਹੀਂ ਕਹਿੰਦੇ, ਅਠੱਤੀ ਅਠੱਤੀ ਰੇਟ ਆ, ਕੰਮ ਕੋਈ ਆਉਂਦਾ ਨਹੀਂ, ਨਾ ਗੇਅਰ ਦਾ ਨਾ ਕਲੱਚ ਦਾ ਨਾ ਕੋਈ ਹੋਰ ਨੌਲੇਜ ਆ। ਅੱਜ ਆਇਆ ਉਹ ਇਕੱਲੀ ਚੈਨ ਦੇ ਪੈੜ ਕਸੇ ਵਗ ਗਿਆ। ਹੁਣ ਇਹਦੇ ਪਾਵਾਂਗੇ ਪੰਦਰਾਂ ਦੀ ਪੰਜਾਹ ਦੀ, ਅਤੇ ਨਾਲੇ ਇਹਨੂੰ ਹਟਾਵਾਂਗੇ ਚੋਕ। ਹੁਣ ਇਹਦੇ ਪੁਲੀਆਂ ਦੇ ਰੰਗ ਬਦਲੇ ਪਏ ਨੇ ਚੋਕ, ਉਹ ਆਹ ਦੇਖ ਲਓ ਅੱਗ ਕੱਢੀ ਹੋਈ ਹੋ ਕੇ ਦਿਖਾਵੇ। ਬਸ ਚਲਾਉਣ ਵਾਲਾ ਚੱਜ ਦਾ ਹੋਵੇ ਫੇਰ ਇਹ ਕੰਮ ਕਰੇ ਦਾ ਫਾਇਦਾ। ਹੁਣ ਜੇ ਚਲਾਉਣ ਵਾਲੇ ਦਿਲ 'ਚ ਇਹੀ ਈਰਖਾ ਹੋਵੇ ਵੀ ਹਾਂ ਕਰਿਆ ਹੁਣੇ ਆ ਮੈਂ ਤਾਂ ਖੜਾ ਕੇ ਦਿਖਾਊਂ, ਫੇਰ ਕੋਈ ਫਾਇਦਾ ਨਹੀਂ। ਬਾਕੀ ਆਪਣਾ ਅੱਜ ਵਿੱਕੀ ਨੂੰ ਕੰਮ ਹੋ ਗਿਆ ਸੀ ਪਿੰਡ, ਉਹਨੂੰ ਜ਼ਰੂਰੀ ਜਾਣਾ ਪਿਆ, ਸਵੇਰੇ ਬੱਸ ਚਾੜ੍ਹ ਜਾਂਦਾ ਸੀ ਉਹ, ਅਤੇ ਕੱਲ੍ਹ ਨੂੰ ਆ ਜਾਊਗਾ ਦੁਪਹਿਰ ਤੱਕ। ਅਤੇ ਇਹ ਕਹਿੰਦੇ ਲਾਈਟਾਂ ਲੂਟਾਂ ਦਾ ਕੰਮ ਕਰਾਉਣਾ, ਉਹ ਆਪਣਾ ਇਲੈਕਟ੍ਰੀਸ਼ਨ ਹੈ, ਵੀ ਜਿੱਥੇ ਵੀ ਕੰਮ ਅੜ ਗਿਆ ਇਲੈਕਟ੍ਰੀਸ਼ਨ ਦਾ। ਨਹੀਂ ਇੱਧਰ ਹੈ ਵੀ ਨਹੀਂ ਕੋਈ, ਆਪਾਂ ਚਲੋ ਇਹ ਨਹੀਂ ਕਹਿੰਦੇ ਵੀ ਬੰਦਾ ਹੈ ਨਹੀਂ, ਬ ਬਹੁਤ ਘੱਟ ਕੰਮ ਆਉਂਦਾ ਬੰਦਿਆਂ ਨੂੰ। ਇੱਕ ਵਾਰ ਅਸੀਂ ਚੱਲ ਗਏ ਕਿਸੇ ਕੋਲੇ, ਅਸੀਂ ਕਿਹਾ ਵੀ ਹਾਰਨ ਨਹੀਂ ਚੱਲ ਰਹੇ, ਕਹਿੰਦਾ ਸੁੱਚ ਕਿਹੜੀ ਹੈ? ਉਹਨੂੰ ਕਿਹਾ ਵੀ ਜੇ ਸਾਨੂੰ ਇਹ ਸੁੱਚ ਪਤਾ ਹੁੰਦਾ ਸੀ ਤੇਰੇ ਕੋਲੇ ਕਾਹ ਕੀ ਕਾਹਦੇ ਕੀ ਕਰਨ ਆਉਣਾ ਸੀ। ਕੱਲ੍ਹ ਜਦੋਂ ਅਸੀਂ ਗਏ ਸੀ ਨਾਭੇ, ਉਦੋਂ ਵਾਪਸੀ 'ਤੇ ਮੈਂ ਉਹਦੀ ਕਿੱਟ ਚੱਕ ਲਿਆ ਇਹਦੀ ਸਮਾਨ ਵਾਲੀ, ਅਤੇ ਅੱਜ ਚਲੋ ਉਹਨੂੰ ਜਾਣਾ ਪੈ ਗਿਆ। ਹੁਣ ਇਹਦਾ ਸਮਾਨ ਸਾਰਾ ਫੜ ਲਿਆ, ਉਹ ਕਹਿੰਦੇ ਹਾਰਨ ਲਾਉਣੇ ਨੇ ਪ੍ਰੈਸ਼ਰ ਸਟਾਹ ਵਾਕਰ ਬਹੁਤ ਚੋਕ ਹੁੰਦੇ ਨੇ ਇਹਦੇ, ਉਹਦੇ ਕਰਕੇ ਇਹਦੇ ਪੰਜਾਹ ਦੀ ਪੱਕੀ ਉਹ ਰੱਖਣੀ ਹੈ ਕਣਕ 'ਚ ਵੀ ਝੋਨੇ 'ਚ ਵੀ। ਗੁਟਕੇ ਤਿੰਨ ਖਰਾਬ ਨੇ, ਇੱਕ ਅਗਲਾ ਦੋ ਪਿੱਛੇ ਨੇ, ਉਹ ਨਵੇਂ ਹੈਗੇ ਨੇ।
ਇਹ ਵੀ ਰਾਲ ਰੂਟ ਤੇ ਰੇਗਮਾਰ ਲਾ ਕੇ ਤੇਲ ਤੂਲ ਪਾ ਕੇ ਵਧੀਆ ਜਾਮ ਜੀ ਨਾ ਦਿਖਾਵੇ।
ਹਾਂ, ਪੱਕੀ ਲਾ ਦੇ ਮਾਰੂ ਪੂਰਾ ਲਾ।
ਸਮਾਨ ਸਮੂਨ ਸਾਂਭਤਾ ਸਾਰਾ। ਜੋਤੀ ਕਹਿੰਦਾ ਜੇ ਖਿਲਾਰਿਆ, ਕਹਿੰਦਾ ਮੇਰੇ ਤੋਂ ਬੁਰਾ ਕੋਈ ਨਹੀਂ। ਇੱਕ ਗੱਲ ਇਹ ਵੀ ਹੈ, ਜੇ ਪਾਨਾ ਚਾਬੀ ਆਪਾਂ ਸਾਂਭ ਨਹੀਂ ਰੱਖਦੇ, ਕੰਮ ਰਾਹ ਨਹੀਂ ਦਿੰਦਾ ਹੈਗਾ, ਜਿੰਨਾ ਮਰਜ਼ੀ ਮੱਥਾ ਮਾਰੀ ਜਾਓ। ਇਹ ਵੀ ਇਹਦੇ ਪੈਪ ਪੂਪ ਲਿਆਂਦੇ ਦੀ ਆ ਵਾਪਸੀ ਵਾਲਾ, ਇਹ ਲੀਕ ਹੈ। ਤੇ ਇਹਦੀਆਂ ਬਾਸਲਾਂ ਬੂਸਲਾਂ ਸਾਰੀਆਂ, ਇਹ ਵੀ ਫਿਲਟਰ ਲਿਆਂਦਾ। ਇੱਕ ਇਹਦੀ ਜਾਲੀ ਨਹੀਂ ਘੁੰਮਦੀ, ਇਹ ਬਿਨਾਂ ਬੈਲਟ ਵਾਲੀ ਹੈ। ਤੇ ਠੀਕ ਹੈ ਜੀ, ਮਿਲਦੇ ਹਾਂ ਫਿਰ ਕੱਲ੍ਹ ਨੂੰ ਨਵੇਂ ਕੰਮ ਤੇ ਨਵੀਂ ਵੀਡੀਓ ਨਾਲ। ਧੰਨਵਾਦ ਸਾਰਿਆਂ ਦਾ, ਜੁੜੇ ਰਹੋ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜਿੰਨੇ ਬੰਦੇ ਦੇਖਦੇ ਨੇ ਉਨੇ ਨਹੀਂ ਕਰਦੇ, ਤੇ ਆਪਾਂ ਤਾਂ ਚਲੋ ਲੱਗੇ ਰਹਿਣਾ ਆਪਦੇ ਕੰਮ ਨਾਲ, ਹੈ ਨਾ। ਠੀਕ ਹੈ ਜੀ, ਧੰਨਵਾਦ ਜੀ।